ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਆਪਾਂ ਅੱਜ ਬਣਾਈ ਸੀ mango ice cream, ਟੂਟੀ ਫਰੂਟੀ ਨਾਲ ਭਰੀ ਹੋਈ ਪੂਰੀ ਵਧੀਆ mango ice cream ਬਣਾਈ ਆਪਾਂ। ਤੇ ਇਹ ਆਪਾਂ mango ice careem ਕਿੱਦਾਂ ਬਣਾਈ ਹੈ ਜੀ, ਆਪਾਂ ਤੁਹਾਨੂੰ ਪੂਰੀ ਰੈਸਪੀ ਦੱਸਦੇ ਹਾਂ ਤੇ ਬਹੁਤ ਹੀ ਵਧੀਆ ਬਣੀ ਹੈ। ਇਸ ਤਰ੍ਹਾਂ ਤੁਸੀਂ ਦੇਖੋ ਜੀ। ਹਾਂਜੀ, ਇਸ ਤਰ੍ਹਾਂ mango ice careem ਬਣਾਉਣ ਦੇ ਲਈ ਆਪਾਂ ਜੋ ਸਮਾਨ ਲੈਤਾ ਗਾ, ਦੋ ਪੱਕੇ ਵਧੀਆ ਵੱਡੇ ਅੰਬ ਲੈਤੇ ਹੈਗੇ ਜੀ, ਇੱਕ ਕੌਲੀ ਚੀਨੀ ਦੀ ਲੈਤੀ ਹੈ, ਇੱਕ ਕੌਲੀ ਮਿਲਕ ਪਾਊਡਰ ਦੀ ਲੈਤੀ ਹੈ, ਥੋੜ੍ਹੀ ਜਿਹੀ ਆਪਾਂ ਦੁੱਧ ਦੀ ਜਿਹੜੀ ਮਲਾਈ ਹੁੰਦੀ ਹੈਗੀ ਹੈ ਨਾ, ਉਹ ਮਲਾਈ ਲੈਤੀ ਹੈ ਤੇ ਇੱਕ ਗਲਾਸ ਆਪਾਂ ਦੁੱਧ ਦਾ ਲੈਤਾ ਜੀ। ਇੱਧਰ ਆਪਾਂ ਗ੍ਰੈਂਡ ਜਾਰ ਲੈ ਲਿਆ ਗਾ ਤੇ ਇੱਧਰ ਆਪਾਂ ਗੈਸ ਦੇ ਉੱਤੇ ਕੜਾਹੀ ਰੱਖ ਲਈ ਹੈ, ਲੇਕਿਨ ਗੈਸ ਹਜੇ ਆਪਾਂ ਚਲਾਇਆ ਨਹੀਂ ਗਾ, ਕਿਉਂਕਿ ਆਪਾਂ ਪਹਿਲਾਂ ਦੁੱਧ ਦੇ ਵਿੱਚ ਮਿਲਕ ਪਾਊਡਰ ਨੂੰ ਮਿਕਸ ਕਰਾਂਗੇ। ਲਓ ਜੀ, ਹੁਣ ਆਪਾਂ ਦੁੱਧ ਪਾ ਲਿਆ ਹੈਗਾ ਤੇ ਇਹਦੇ ਵਿੱਚ ਹੁਣ ਆਪਾਂ 250 ਗ੍ਰਾਮ ਦੁੱਧ ਸੀਗਾ ਇਹ, ਤੇ ਇਹਦੇ ਵਿੱਚ ਹੁਣ ਆਪਾਂ ਜੀ ਮਿਲਕ ਪਾਊਡਰ ਪਾ ਦੇਵਾਂਗੇ। 200 ਗ੍ਰਾਮ ਮਿਲਕ ਪਾਊਡਰ ਹੈਗਾ ਗਾ ਇਹ। ਤੇ ਇਸ ਨੂੰ ਪਹਿਲਾਂ ਆਪਾਂ ਸਾਰੀ ਮਤਲਬ ਕੋਈ ਗੁਠਲੀ ਰਵੇ ਨਾ, ਹੈ ਨਾ, ਇਸ ਲਈ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ ਮਿਲਕ ਪਾਊਡਰ ਨੂੰ। ਇਸ ਲਈ ਹਜੇ ਆਪਾਂ ਗੈਸ ਚਲਾਇਆ ਨਹੀਂ ਗਾ। ਗੈਸ ਜੇ ਆਪਾਂ ਚਲਾ ਲੈਂਦੇ ਨਾ ਤਾਂ ਫਿਰ ਗਰਮ ਦੁੱਧ ਦੇ ਵਿੱਚ ਗੁਠਲੀਆਂ ਬਣ ਜਾਂਦੀਆਂ ਹੁੰਦੀਆਂ ਗੀਆਂ ਮਿਲਕ ਪਾਊਡਰ ਦੀਆਂ। ਇਸ ਲਈ ਪਹਿਲਾਂ ਹੀ ਆਪਾਂ ਚੰਗੀ ਤਰ੍ਹਾਂ ਮਿਲਕ ਪਾਊਡਰ ਨੂੰ ਮਿਕਸ ਕਰ ਲਿਆ ਗਾ ਤੇ ਹੁਣ ਆਪਾਂ ਗੈਸ ਚਲਾ ਦਿੱਤਾ ਜੀ। ਤੇ ਹੁਣ ਆਪਾਂ ਪਹਿਲਾਂ ਇਹਦੇ ਵਿੱਚ ਸਵਾਦ ਅਨੁਸਾਰ ਚੀਨੀ ਪਾਵਾਂਗੇ, ਥੋੜ੍ਹੀ ਜਿਹੀ ਹੋਰ ਪਾ ਦੇਵਾਂਗੇ ਚੀਨੀ ਆਪਾਂ ਜੀ। ਮੈਨੂੰ ਥੋੜ੍ਹਾ ਜਿਹਾ ਮਿੱਠਾ ਘੱਟ ਲੱਗਿਆ ਸੀਗਾ, ਇਸ ਲਈ ਥੋੜ੍ਹੀ ਜਿਹੀ ਚੀਨੀ ਆਪਾਂ ਹੋਰ ਪਾ ਦਿੱਤੀ ਹੈ। ਤੇ ਹੁਣ ਆਪਾਂ ਗੈਸ ਹਜੇ ਆਪਣਾ ਤੇਜ਼ ਕਰਿਆ ਹੋਇਆ ਸੀਗਾ, ਜਦੋਂ ਇੱਕ ਉਬਾਲਾ ਆ ਗਿਆ ਨਾ ਫਿਰ ਸਲੋ 'ਤੇ ਕਰ ਦੇਵਾਂਗੇ। ਤੇ 5 ਕੁ ਮਿੰਟ ਲੱਗਦੇ ਆ ਜੀ ਪਕਾਉਣ 'ਤੇ, ਗਾੜਾ ਕਰਨ 'ਤੇ ਆਪਾਂ ਨੂੰ ਇਸ ਦੁੱਧ ਨੂੰ। ਲਓ ਜੀ, ਇਸ ਤਰ੍ਹਾਂ ਆਪਣਾ ਦੁੱਧ ਗਾੜਾ ਹੋ ਗਿਆ ਚੰਗੀ ਤਰ੍ਹਾਂ, ਬਿਲਕੁਲ ਸਲੋ ਆਂਚ 'ਤੇ ਕਰਕੇ ਆਪਾਂ ਪਕਾਇਆ ਸੀਗਾ। ਇਹ ਸਾਈਡਾਂ 'ਤੇ ਜਿਹੜਾ ਲੱਗਿਆ ਹੋਇਆ ਨਾ, ਇਹ ਗਾੜਾ ਕਰਕੇ ਲੱਗਿਆ ਗਿਆ, ਲੇਕਿਨ ਇਹ ਵੀ ਮਤਲਬ ਜਦੋਂ ਆਪਣਾ ਮਿਲਕ ਇਸ ਤਰ੍ਹਾਂ ਬਣ ਗਿਆ ਜੀ ਦੇਖੋ। ਤੇ ਹੁਣ ਇਹ ਸਾਈਡਾਂ ਤੋਂ ਵੀ ਸਾਰਾ ਲਹਿ ਜੂਗਾ ਆਪਣੇ ਆਪ ਹੀ। ਤੇ ਆਪਾਂ ਹੁਣ ਬਰਤਨ ਦੇ ਵਿੱਚ ਕੱਢ ਦੇਵਾਂਗੇ ਤੇ ਇਸ ਨੂੰ ਫਰਿੱਜ ਦੇ ਵਿੱਚ ਨਾ 5-10 ਮਿੰਟਾਂ ਲਈ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ ਜੀ। ਬਿਲਕੁਲ ਮਿਲਕ ਮੇਡ ਹੁੰਦਾ ਨਾ ਜਿਹੜਾ ਆਪਾਂ ਲੈ ਕੇ ਆਉਂਦੇ ਹੁੰਦੇ, ਉਸ ਦੀ ਤਰ੍ਹਾਂ ਬਣ ਗਿਆ ਗਾੜਾ। ਲਓ ਜੀ, ਤੇ ਹੁਣ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦੇਵਾਂਗੇ ਤੇ ਇੱਧਰ ਆਪਾਂ ਅੰਬ ਲੈ ਲਵਾਂਗੇ, ਅੰਬਾਂ ਨੂੰ ਆਪਾਂ ਕੱਟ ਕੇ ਗ੍ਰੈਂਡ ਜਾਰ ਦੇ ਵਿੱਚ ਪਾ ਲਵਾਂਗੇ। ਲਓ ਜੀ, ਹੁਣ ਆਪਾਂ ਅੰਬਾਂ ਨੂੰ ਕੱਟ ਰਹੇ ਹਾਂ। ਇਹ ਨਾ ਅੰਬ ਆਪਾਂ 2 ਦਿਨ ਹੋ ਗਏ ਸੀ ਫਰਿੱਜ ਦੇ ਵਿੱਚ ਰੱਖੇ ਸੀ, ਇਸ ਲਈ ਥੋੜ੍ਹੇ ਨਾ ਪੋਲੇ ਜਿਹੇ ਹੋ ਗਏ ਸੀਗੇ। ਇਸ ਦਾ ਤਾਂ ਛਿਲਕਾ ਇਸੇ ਤਰ੍ਹਾਂ ਹੀ ਲਹਿ ਗਿਆ ਸੀਗਾ ਤੇ ਕੱਟਣਾ ਵੀ ਸੌਖਾ ਹੋ ਗਿਆ ਸੀਗਾ। ਤੇ ਜੇ ਹੁਣ ਆਪਾਂ ਆਈਸਕ੍ਰੀਮ ਦੇ ਵਿੱਚ ਛੋਟੇ ਛੋਟੇ ਸਲਾਈਸ ਅੰਬ ਦੇ ਕੱਟ ਕੇ ਪਾਉਣੇ ਤਾਂ ਆਪਾਂ ਥੋੜ੍ਹੇ ਜਿਹਾ ਰੱਖ ਵੀ ਸਕਦੇ ਹਾਂ, ਹੈ ਨਾ, ਪਰ ਆਪਾਂ ਟੂਟੀ ਫਰੂਟੀ ਪਾਵਾਂਗੇ ਜੀ, ਇਸ ਲਈ ਦੋਨੇ ਅੰਬ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ ਗ੍ਰੈਂਡ ਜਾਰ ਦੇ ਵਿੱਚ। ਲਓ ਜੀ, ਹੁਣ ਆਪਣੇ ਕੋਲ ਜਿਹੜੀ ਮਲਾਈ ਸੀਗੀ, ਮਲਾਈ ਪਾ ਦੇਵਾਂਗੇ ਆਪਾਂ। ਇਹ ਦੁੱਧ ਦੀ ਮਲਾਈ ਥੋੜ੍ਹੀ ਜਿਹੀ ਸੀਗੀ ਆਪਣੇ ਕੋਲ, ਇੰਨੀ ਬਹੁਤ ਸੀ, ਕਿਉਂਕਿ ਜਿਹੜਾ ਆਪਾਂ ਦੁੱਧ ਗਾੜਾ ਕਰਿਆ ਨਾ ਤੇ ਉਹਦਾ ਵੀ ਸਵਾਦ ਇੱਕ ਤਰ੍ਹਾਂ ਵੀ ਮਤਲਬ ਮਲਾਈ ਦੀ ਤਰ੍ਹਾਂ ਹੀ ਆਉਂਦਾ ਗਾ, ਹੈ ਨਾ, ਖੋਏ ਦਾ ਸਵਾਦ ਆਉਂਦਾ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣੀ ਸੀਗੀ ਜੀ ਆਪਣੀ ਇਹ mango ice careem, ਤੇ ਇਸ ਤਰ੍ਹਾਂ ਥੋੜ੍ਹੀ ਜਿਹੀ ਮਲਾਈ ਦੇ ਨਾਲ ਹੀ ਵਧੀਆ ਬਣ ਗਈ ਸੀਗੀ। ਤੇ ਲਓ ਜੀ, ਹੁਣ ਆਪਾਂ ਇਸ ਨੂੰ ਪਹਿਲਾਂ ਗ੍ਰਾਈਂਡ ਕਰ ਲਵਾਂਗੇ ਚੰਗੀ ਤਰ੍ਹਾਂ।
2 ਤੋਂ 3 ਮਿੰਟ ਤੱਕ ਆਪਾਂ ਇਸ ਨੂੰ ਗ੍ਰਾਈਂਡ ਕਰਿਆ ਸੀਗਾ ਚੰਗੀ ਤਰ੍ਹਾਂ, ਇਹ ਰੁਕ ਰੁਕ ਕੇ ਗ੍ਰਾਈਂਡ ਕਰ ਲਿਆ ਸੀਗਾ ਅਤੇ ਇਸ ਤਰ੍ਹਾਂ ਬਣ ਗਿਆ ਸੀਗਾ ਜੀ ਆਪਣਾ ਪੇਸਟ। ਅਤੇ ਹੁਣ ਉੱਧਰ ਆਪਣਾ ਜਿਹੜਾ ਦੁੱਧ ਗਾੜਾ ਕਰਕੇ ਰੱਖਿਆ ਹੋਇਆ, ਉਹ ਵੀ ਆਪਣਾ ਠੰਡਾ ਹੋ ਗਿਆ ਜੀ, ਉਹ ਵੀ ਆਪਾਂ ਵਿੱਚ ਹੀ ਪਾ ਦੇਵਾਂਗੇ। ਅਤੇ ਇਸ ਤਰ੍ਹਾਂ ਜਦੋਂ ਇਹ ਮੈਂਗੋ ਦੇ ਨਾਲ ਨਾਲ ਨਾ ਇੱਕ ਖੋਏ ਦਾ ਸਵਾਦ ਆਈਸਕ੍ਰੀਮ ਦੇ ਵਿੱਚ ਆਇਆ ਸੀਗਾ ਜੀ, ਬਹੁਤ ਹੀ ਸਵਾਦ ਲੱਗੀ ਸੀਗੀ ਆਈਸਕ੍ਰੀਮ, ਬਹੁਤ ਹੀ ਵਧੀਆ ਬਣੀ ਸੀ, ਪੂਰੇ ਪਰਿਵਾਰ ਨੇ ਖਾਧੀ, ਕਿਉਂਕਿ ਸਵਾਦ ਘਰ ਦੀ ਚੀਜ਼ ਵਧੀਆ ਹੀ ਬਣਦੀ ਹੁੰਦੀ ਹੈ ਨਾ। ਲਓ ਜੀ, ਹੁਣ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ। 2 ਤੋਂ 3 ਮਿੰਟ ਤੱਕ ਆਪਾਂ ਇਸ ਨੂੰ ਗ੍ਰਾਈਂਡ ਕਰਿਆ ਸੀਗਾ ਜੀ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੁੰਦਾ ਗਾ ਅਤੇ ਇਸ ਤਰ੍ਹਾਂ ਗਾੜਾ ਰੱਖਣਾ ਹੁੰਦਾ ਗਾ, ਪਤਲਾ ਨਹੀਂ ਰੱਖਣਾ ਹੁੰਦਾ। ਅਤੇ ਜੇ ਆਪਾਂ ਗਾੜਾ ਪੇਸਟ ਬਣਾ ਕੇ ਰੱਖਾਂਗੇ ਤਾਂ ਆਪਣੀ ਆਈਸਕ੍ਰੀਮ ਆਪਣੀ ਵਧੀਆ ਹੀ ਬਣਦੀ ਹੁੰਦੀ ਹੈ ਜੀ। ਅਤੇ ਆਪਣੀ ਨਾ ਟੂਟੀ ਫਰੂਟੀ ਆਪਾਂ ਮੰਗਵਾਈ ਹੋਈ ਸੀਗੀ ਅਤੇ ਸ਼ਮੀ ਦੇ ਡੈਡੀ ਲੈਣ ਗਏ ਹੋਏ ਸੀ, ਇਸ ਲਈ ਮੇਰੇ ਕੋਲ ਥੋੜ੍ਹੀ ਜਿਹੀ ਗਰੀਨ ਟੂਟੀ ਫਰੂਟੀ ਪਈ ਸੀ, ਮੈਂ ਉਹ ਪਾ ਕੇ ਕੇਰਾਂ ਇਹਦੇ ਉੱਤੇ ਰੈਪਰ ਲਗਾ ਕੇ ਨਾ ਫਰਿੱਜ ਦੇ ਵਿੱਚ ਇੱਦਾਂ ਹੀ ਰੱਖ ਦੂੰਗੀ। ਉੱਪਰ ਆਪਾਂ ਫਰੀਜ਼ਰ ਦੇ ਵਿੱਚ ਨਹੀਂ ਰੱਖਦੇ ਹਜੇ, ਅਤੇ ਟੂਟੀ ਫਰੂਟੀ ਪਾ ਕੇ ਹੀ ਰੱਖਾਂਗੇ ਆਪਾਂ, ਕਿਉਂਕਿ ਹੁਣ ਗਰੀਨ ਥੋੜ੍ਹੀ ਜਿਹੀ ਟੂਟੀ ਫਰੂਟੀ ਸੀਗੀ, ਉਹ ਆਪਾਂ ਪਾ ਦੇਵਾਂਗੇ ਇਹਦੇ ਵਿੱਚ, ਥੋੜ੍ਹੀ ਜਿਹੀ ਪਾਵਾਂਗੇ, ਸਾਰੇ ਨਹੀਂ ਪਾਉਂਦੇ, ਕਿਉਂਕਿ ਆਪਾਂ ਰੈੱਡ ਯੈਲੋ ਟੂਟੀ ਫਰੂਟੀ ਵੀ ਹੁੰਦੀ, ਉਹ ਵੀ ਵਿੱਚ ਪਾਵਾਂਗੇ ਜੀ। ਅਤੇ ਜੇ ਟੂਟੀ ਫਰੂਟੀ ਨਾ ਪਾਉਣੀ ਹੋਵੇ ਤਾਂ ਆਪਾਂ ਇਹਦੇ ਵਿੱਚ ਹੁਣ ਅੰਬਾਂ ਦੇ ਜਿਹੜੇ ਛੋਟੇ ਛੋਟੇ ਸਲਾਈਸ ਕੱਟ ਕੇ ਵੀ ਪਾ ਸਕਦੇ ਹਾਂ। ਅਤੇ ਉਹ ਉੱਪਰ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਰੈਪਰ ਲਗਾ ਕੇ ਨਾ ਅਤੇ ਢੱਕ ਕੇ ਇਸ ਤਰ੍ਹਾਂ ਜੀ। ਰੈਪਰ ਲਗਾਉਣਾ ਇਸ ਲਈ ਜ਼ਰੂਰੀ ਹੁੰਦਾ ਹੈਗਾ, ਫਿਰ ਇਹਦੇ ਵਿੱਚ ਨਾ ਵੀ ਬਰਫ਼ ਦੇ ਜੋ ਸਲੈਸ ਜੇ ਬਣ ਜਾਂਦੇ ਉਹ ਨਹੀਂ ਬਣਦੇ ਫਿਰ, ਅਤੇ ਫਿਰ ਉਹ ਸਵਾਦ ਨਹੀਂ ਬਣਦੀ ਹੈ ਨਾ ਆਈਸਕ੍ਰੀਮ, ਇਸ ਲਈ ਆਪਾਂ ਲਗਾ ਦਿੱਤਾ ਗਾ ਜੀ ਇੱਥੇ ਚਾਂਦੀ ਵਰਕ ਰੈਪਰ। ਅਤੇ ਇਸ ਨੂੰ ਹੁਣ ਆਪਾਂ ਫਰਿੱਜ ਦੇ ਵਿੱਚ ਨਹੀਂ ਰੱਖਦੇ ਹਜੇ, ਟੂਟੀ ਫਰੂਟੀ ਮਿਕਸ ਕਰਕੇ ਫਿਰ ਰੱਖਾਂਗੇ ਜੀ। ਅਤੇ 8 ਤੋਂ 10 ਘੰਟੇ ਤੱਕ ਆਪਾਂ ਇਸ ਨੂੰ ਫਰੀਜ਼ਰ ਦੇ ਵਿੱਚ ਫਿਰ ਰੱਖ ਦੇਵਾਂਗੇ ਜੀ ਜਮਾਉਣ ਦੇ ਵਾਸਤੇ, ਕਿਉਂਕਿ ਹੁਣ ਤਾਂ ਬਾਰਿਸ਼ ਦਾ ਟਾਈਮ ਹੈ, ਠੰਡ ਹੈਗੀ, ਛੇਤੀ ਜੰਮ ਜਾਂਦੀ ਹੈਗੀ ਆਈਸਕ੍ਰੀਮ ਵੀ ਜੀ। ਲੋ ਜੀ, ਅਗਲਾ ਦਿਨ ਸੀਗਾ ਅਤੇ ਅਗਲੇ ਦਿਨ ਹੁਣ ਆਪਣੀ ਆਈਸਕ੍ਰੀਮ ਤੁਸੀਂ ਦੇਖੋ ਇੰਨੀ ਵਧੀਆ ਜੰਮੀ ਹੈਗੀ, ਜਿੰਨੀ ਜੰਮੀ ਹੋਊਗੀ ਹੈ ਨਾ ਅਤੇ ਉਨੀ ਵਧੀਆ ਬਣੂਗੀ। ਲੋ ਜੀ, ਤੁਸੀਂ ਦੇਖੋ, ਅਤੇ ਇਹ ਆਪਾਂ ਉੱਪਰੋਂ ਰੈਪਰ ਹਟਾ ਦਿੱਤਾ ਜੀ, ਅਤੇ ਉੱਪਰ ਤਾਂ ਬਰਫ਼ ਜ਼ਿਆਦਾ ਜੰਮ ਗਈ ਸੀ, ਠੰਡ ਦਾ ਕਰਕੇ ਬਰਫ਼ ਥੋੜ੍ਹੀ ਜਿਹੀ ਜ਼ਿਆਦਾ ਹੀ ਜੰਮ ਰਹੀ ਆ ਹੁਣ, ਇਸ ਲਈ ਆਪਾਂ ਰੈਪਰ ਲਗਾਇਆ ਸੀ ਜਿਹੜਾ ਉਹਦਾ ਕਰਕੇ, ਅਤੇ ਫਿਰ ਵੀ ਵਿੱਚ ਨਹੀਂ ਇਹਦੇ ਵਿੱਚ ਗਈ ਹੈ ਨਾ ਬਿਲਕੁਲ ਵੀ। ਅਤੇ ਲਓ ਜੀ, ਇਸ ਤਰ੍ਹਾਂ ਆਪਣੀ ਜੰਮ ਗਈ ਹੈਗੀ ਆਈਸਕ੍ਰੀਮ। ਅਤੇ ਹੁਣ ਆਪਾਂ ਤੁਹਾਨੂੰ, ਕਿਉਂਕਿ ਆਹ ਆਪਾਂ ਪਹਿਲੀ ਵਾਰੀ ਚਲਾ ਰਹੇ ਸੀਗੇ ਜੀ, ਇਸ ਲਈ ਮੈਨੂੰ ਚਲਾਉਣਾ ਵੀ ਨਹੀਂ ਹਜੇ ਆ ਰਿਹਾ ਸੀਗਾ, ਪਰ ਕੋਸ਼ਿਸ਼ ਕੀਤੀ ਸੀ। ਇਹਨੂੰ ਨਾ ਵੀ ਕਹਿੰਦੇ ਕਿ ਵੀ ਜਦੋਂ ਹੁਣ ਆਪਾਂ ਪਹਿਲੀ ਵਾਰ ਜਦੋਂ ਚਲਾਇਆ ਗਾ, ਉਦੋਂ ਤਾਂ ਵਧੀਆ ਨਿਕਲ ਜਾਂਦੀ ਹੈ। ਫਿਰ ਇਸ ਨੂੰ ਗਰਮ ਪਾਣੀ ਰੱਖੇ ਕੋਲੇ, ਗਰਮ ਪਾਣੀ ਦੇ ਵਿੱਚ ਇਸ ਨੂੰ ਨਾ ਪਾ ਕੇ ਅਤੇ ਫਿਰ ਦੁਬਾਰਾ ਆਪਾਂ ਆਈਸਕ੍ਰੀਮ ਕੱਢਾਂਗੇ, ਫਿਰ ਵਧੀਆ ਨਿਕਲ ਜਾਂਦੀ ਹੈਗੀ, ਨਾਲ ਚਿਪਦੀ ਨਹੀਂ ਗੀ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਦੂਜੀ ਵਾਰ ਵੀ ਤੁਹਾਨੂੰ ਹੁਣ ਕੱਢ ਕੇ ਦਿਖਾਈ ਹੈਗੀ।
ਤੇ ਟੂਟੀ ਫਰੂਟੀ ਆਪਾਂ ਪਾ ਦਿੱਤੀ ਸੀਗੀ ਜੀ। ਟੂਟੀ ਫਰੂਟੀ ਪਾ ਕੇ ਹੀ ਆਪਾਂ ਫਰਿੱਜ ਦੇ ਵਿੱਚ ਰੱਖੀ ਸੀਗੀ, ਕਿਉਂਕਿ ਇਹਦੇ ਵਿੱਚ ਜਿਹੜਾ ਹੁਣ ਨਾਲ ਤਾਂ ਸੋਹਣੀ ਬਹੁਤ ਲੱਗ ਰਹੀ ਹੈ ਤੇ ਟੂਟੀ ਫਰੂਟੀ ਦਾ ਸਵਾਦ ਵੀ ਬਹੁਤ ਵਧੀਆ ਆਉਂਦਾ ਗਾ। ਤੇ ਜੇ ਮੈਂਗੋ ਕੱਟ ਕੇ ਪਾਉਣੇ ਹੋਣ ਤਾਂ ਉਹ ਵੀ ਪਾ ਸਕਦੇ ਹਾਂ ਜੀ, ਹੈ ਨਾ। ਤੇ ਉੱਪਰ ਵੀ ਹੁਣ ਇਹਦੇ ਉੱਤੇ ਆਪਾਂ ਨੂੰ ਮੈਂਗੋ ਦੇ ਛੋਟੇ ਛੋਟੇ ਸਲਾਈਸ ਲਗਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ, ਹੈ ਨਾ, ਕੱਟ ਕੇ। ਤੇ ਆਪਾਂ ਟੂਟੀ ਫਰੂਟੀ ਹੀ ਬਹੁਤ ਜ਼ਿਆਦਾ ਪਾਈ ਹੋਈ ਸੀਗੀ ਜੀ। ਤੇ ਆਪਣੀ mango ice careem ਇਸ ਤਰ੍ਹਾਂ ਬਣ ਕੇ ਤਿਆਰ ਹੈ ਜੀ। ਸਾਰੇ ਹੁਣ ਆਪਾਂ ਦੁਬਾਰਾ ਫਿਰ ਤੁਹਾਨੂੰ ਦਿਖਾ ਰਹੇ ਸੀਗੇ। ਇਹ ਨਾ ਕਲਰ ਜਦੋਂ ਮੈਂ ਪਿੱਕ ਲਈ ਤੇ ਆ ਦੇਖੋ ਜੀ, ਹੁਣ ਇਹਦਾ ਸਹੀ ਕਲਰ ਆ ਰਿਹਾ ਬਿਲਕੁਲ ਨਜ਼ਦੀਕ ਕਰਕੇ। ਤੇ ਪਹਿਲਾਂ ਇਸ ਨੂੰ ਚਾਨਣ ਜਿਹਾ ਪੈ ਰਿਹਾ ਸੀਗਾ, ਇਸ ਤਰ੍ਹਾਂ ਸੀਗੀ ਜੀ ਆਪਣੀ ਦਾ। ਦੇਖੋ ice cream, mango ice cream ਦਾ ਵੀ ਪੀਲਾ ਕਲਰ ਬਿਲਕੁਲ ਵਧੀਆ ਆ ਰਿਹਾ ਸੀਗਾ।
ਲਓ ਜੀ, ਆਈਸਕ੍ਰੀਮ ਆਪਣੀ ਬਣ ਕੇ ਵਧੀਆ ਤਿਆਰ ਹੈਗੀ। ਇਹ mango ice careem ਆਪਾਂ ਬਣਾਈ ਹੈਗੀ ਤੇ ਆਪਣੀ mango ice careem ਬਹੁਤ ਹੀ ਵਧੀਆ ਬਣੀ ਹੈਗੀ। ਤੇ ਪੂਰੀ ਇਸ ਤਰ੍ਹਾਂ ਤੁਸੀਂ ਦੇਖੋ ਹਨਾ ਵੀ ਜਿਵੇਂ 5-7 ਮਿੰਟ ਹੋ ਵੀ ਗਏ ਆਪਾਂ ਨੂੰ ਬਣਾਈ ਹੋਈ ਨੂੰ, ਇਸ ਦੇ ਵਿੱਚ ਪਾਈ ਨੂੰ, ਤੇ ਹਜੇ ਵੀ ਕਿੰਨੀ ਸਖਤ ਪਈ ਹੈ ਇਸ ਤਰ੍ਹਾਂ, ਹਨਾ। ਆਹ ਦੇਖੋ। ਹਾਂਜੀ, ਆਪਾਂ ਆਪਣੀ ਆਈਸਕ੍ਰੀਮ ਟੇਸਟ ਕਰਕੇ ਦਿਖਾਉਣੀ ਹੈ ਕਿੱਦਾਂ ਦੀ ਬਣੀ ਹੈ। ਇੱਧਰ ਰਸ਼ਮੀਤ ਇੰਤਜ਼ਾਰ ਕਰੀ ਜਾਂਦਾ ਜੀ ਵੀ ਛੇਤੀ ਛੇਤੀ ਆਈਸਕ੍ਰੀਮ ਪਿਘਲ ਰਹੀ ਹੈਗੀ ਤੇ ਖਾਣੀ ਹੈਗੀ। ਤੇ ਬਾਕੀ ਆਈਸਕ੍ਰੀਮ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ। ਇੱਕ ਵਾਰੀ ਮੇਰੀਆਂ ਭੈਣਾਂ ਜਵਾਕਾਂ ਨੂੰ ਬਣਾ ਕੇ ਖਵਾਉਣਗੀਆਂ ਨਾ, ਤਾਂ ਜਵਾਕ ਕਦੇ ਵੀ ਆਪਾਂ ਤੋਂ ਨਾ ਬਾਹਰਲੀ ਆਈਸਕ੍ਰੀਮ ਨਹੀਂ ਮੰਗਾਉਣਗੇ, ਘਰੇ ਬਣਵਾ ਕੇ ਖਾਣਗੇ। ਤੇ ਹਾਂਜੀ, ਆਪਣੀ mango ice careem ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਪਹਿਲੀ ਵਾਰ ਕੋਈ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰਕੇ ਜਾਣਾ, ਕਮੈਂਟ ਕਰਨਾ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।